ਅਤੇਗੜ ਚੂੜੀਆਂ ਦੀ ਵਾਰ ਨੰਬਰ 7 ਮੋਹੱਲਾ ਸਨਨਾਮ ਵਾਲਾ ਵਿਖੇ ਸਥਿਤ ਗੁਰਦੁਆਰਾ ਦੁੱਖਨਿਵਾੜਨ ਸਾਹਿਬ ਵਿਖੇ ਬੀਤੀ ਰਾਤ ਨੂੰ ਟੇੜੇ ਨੇ ਗੋਲਕ ਤੋੜ ਕੇ ਉਸ ਵਿੱਚੋਂ 1 ਲੱਖ ਰੁਪਏ ਦੇ ਕਰੀਬ ਰੁਪਏ ਚੋਰੀ ਕਰਕੇ ਫਰਾਰ ਹੋ ਗਏ ਚੋਰੀ ਦੀ ਵਾਰਦਾਤ ਵਾਲੀ ਘਟਨਾ ਸੀਸੀਟੀਵੀ ਕੈਨੋ ਵਿੱਚ ਰਿਕਾਰਡ ਹੋ ਗਈ ਇਸ ਸਬੰਧੀ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਭਾਈ ਬਲਜਿੰਦਰ ਸਿੰਘ ਅਤੇ ਹਰਦੇਵ ਸਿੰਘ ਕਣਿਏ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਰੋਜ਼ ਦੀ ਤਰ੍ਹਾਂ ਜਦੋਂ ਉਹ ਇਸ ਜਿਹੜੇ ਗੁਰਦੁਆਰਾ ਸਾਹਿਬ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਗੁਰਦੁਆਰਾ ਸਾਹਿਬ ਦੇ ਦਰਵਾਜ਼ੇ ਦਾ ਜਿੰਦਰਾ ਟੁੱਟਾ ਹੋਇਆ ਸੀ ਅਤੇ ਅੰਦਰੋਂ ਢੇੜੇ ਗੋਲਕ ਤੋੜ ਕੇ ਉਸ ਵਿੱਚੋਂ ਕਰੀਬ 1 ਲੱਖ ਰੁਪਏ ਚੋਰੀ ਕਰਕੇ ਫਰਾਰ ਹੋ ਗਏ ਸਨ ਜਿਸ ਦੀ ਇਤਲਾਹ ਗੁਰਦੁਆਰਾ ਸਾਹਿਬ ਦੀ ਸੰਗਤ ਅਤੇ ਥਾਣਾ ਫਤੇਗੜ ਚੋੜਿਆਂ ਦੀ ਪੁਲਿਸ ਨੂੰ ਦਿੱਤੀ ਗਈ ਜਿਸ ਉੱਪਰ ਕਾਰਵਾਈ ਕਰਦੇ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਅਤੇ ਪੁਲਿਸ ਵੱਲੋਂ ਸੀਸੀਟੀਵੀ ਕੈਮਰੇ ਵੀ ਖੰਡੌਲੇ ਜਾ ਰਹੇ ਹਨ ਮੈਂ ਇਸ ਗੁਰਦੁਰੇ ਸਾਹਿਬ ਗਰੰਤ ਸਿੰਘ ਦੀ ਸੇਵਾ ਨਿਭਾ ਰਿਆਂ ਜੀ ਜਦੋਂ ਸਵੇਰੇ ਅਮਰਤ ਵੇਲੇ ਆਣ ਕੇ ਗੁਰਦੁਰਾ ਸਾਹਿਬ ਦਾ ਦਰਵਾਜ਼ਾ ਖੋਲਿਆ ਬਾਹਰ ਗੇਟ ਗੇਟ ਖੋਲ ਕੇ ਜਦੋਂ ਅੰਦਰ ਆਏ ਤੇ ਅੰਦਰਲੇ ਤਾਲੇ ਟੁੱਟੇ ਹੋਏ ਸੀਗੇ ਫਿਰ ਅੰਦਰ ਜਦੋਂ ਜਾ ਕੇ ਵੇਖਿਆ ਤੇ ਗੋਲਕ ਟੁੱਟੀ ਹੋਈ ਸੀ ਗੋਲਕ ਦੇ ਵਿੱਚ ਜਿੰਨੀ ਵੀ ਮਾਇਆ ਸੀਗੀ ਉਹ ਸਾਰੀ ਦੀ ਸਾਰੀ ਲੈ ਗਈ ਇਹ ਤਕਰੀਬਨ ਸਵੇਰੇ ਕੋਈ ਰਾਤ ਦੀ ਘਟਨਾ ਹੋਈ ਆ ਜੀ 1 ਵਜੇ ਦੇ ਲਗਭਗ ਦੀ ਉਸ ਤੋਂ ਬਾਅਦ ਅਮਰਤ ਵੇਲੇ ਜਦੋਂ ਸੰਗਤ ਆਈ ਅਸੀਂ ਫਿਰ ਇਕੱਠੇ ਹੋ ਕੇ ਥਾਣਾ ਫਤੇਗੜ ਚੂੜੀਆਂ ਚ ਇਸ ਗੱਲ ਦੀ ਜਾਣਕਾਰੀ ਦੇ ਆਏ ਜੀ ਤੇ ਅਸੀਂ ਚਾਹੁੰਦੇ ਆ ਕਿ ਗੁਰੂ ਘਰ ਦੀ ਜਿਹੜੀ ਮਾਇਆ ਹੈ ਉਹ ਗੁਰੂ ਘਰ ਨੂੰ ਮਿਲ ਜਾਵੇ ਬਾਕੀ ਜਿਨਨੇ ਮਦਦ ਭਾਗਾ ਕੰਮ ਕੀਤਾ ਏ ਪਰਮਾਤਮਾ ਨੂੰ ਸਮਤ ਭਗਿਸ਼ਿਸ਼ ਕਰੇ ਤੇ ਉਤੇ ਬੰਦੀ ਕਾਰਵਾਈ ਹੋਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੰਦਾਜ਼ਨ ਦੇ ਲਗਭਗ ਲੱਖ ਦੇ ਲੱਗੇ ਆਏ ਸੀ ਤੇ ਪੁਲਿਸ ਵਾਲਾ ਕੋਈ ਕਾਰਵਾਈ ਕੀਤੀ ਗਈ ਹਾਂਜੀ ਆਏ ਸੀ ਹੁਣੇ ਮੁਲਾਜ਼ਮ ਆਏ ਸੀਗੇ ਸਵੇਰੇ ਵੀ ਆਏ ਸੀ ਉਹ ਕਾਰਵਾਈ ਕਰ ਰਹੇ ਨੇ ਜੀ ਭਰੋਸਾ ਦੇ ਰਹੇ ਨੇ ਕਿ ਅਸੀਂ ਜਲਦੀ ਤੋਂ ਜਲਦੀ ਹੱਲ ਕਰਾਂਗੇ ਜੀ ਗੁਰਦਵਾਰਾ ਸਾਹਿਬ ਚ ਚੋਰੀ ਹੋਈ ਹੈ ਜੀ ਬੋਟ ਚੋਂ ਪੈਸੇ ਲੜੇ ਖੜੇ ਗਏ ਕਿਸ ਤਰ੍ਹਾਂ ਦਾ ਪਤਾ ਲੱਗਾ ਇਸ ਤਰ੍ਹਾਂ ਦੀ ਘਟਨਾ ਵਾਪਰੀ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਦਾਸਰਦੇਵ ਸਿੰਘ ਨੇ ਜੀ ਸਵੇਰੇ ਜੀ 1.5 ਵਜੇ ਦੇ ਗੇਟ ਦੇ ਵਿੱਚ ਬਾਬਾ ਜੀ ਵੱਲੋਂ ਫੋਨ ਕੀਤਾ ਗਿਆ ਕਿ ਗੁਰਦਵਾਰੇ ਜਿਹੜੀ ਆ ਵੀ ਆ ਮਦਭਾਗੀ ਜਿਹੜੀ ਘਟਨਾ ਜਿਹੜੀ ਵਾਪਰ ਗਈ ਆ ਤੇ ਸਵੇਰੇ ਜਦੋਂ ਗੁਰਦਵਾਰੇ ਵਿੱਚ ਸਾਰੀ ਸੰਗਤ ਇਕੱਠੀ ਹੋਈ ਹੈ ਜਦੋਂ ਆਣ ਕੇ ਵੇਖਿਆ ਗਿਆ ਆ ਤੇ ਉਹਦੇ ਵੱਲੋਂ ਜਿਹੜੇ ਵੀ ਜਿੰਨੇ ਕੀਤੀ ਹੈ ਮਤਭਾਗੀ ਕਰਨਾ ਉਹਦੇ ਵੱਲੋਂ ਜਿਹੜਾ ਦਰਵਾਜ਼ਾ ਮੇਨ ਜਿਹੜਾ ਉਹ ਭੰਨਿਆ ਗਿਆ ਆ ਭੰਨ ਕੇ ਜਿਹੜਾ ਆ ਉਹ ਅੰਦਰ ਜਾ ਕੇ ਜਿਹੜੀ ਗੋਲ ਕੇ ਆ ਉਹ ਭੰਨੀ ਗਈ ਆ ਤੇ ਜਿਹੜੀ ਵਿੱਚੋਂ ਦੇ ਮਾਇਆ ਜਿਹੜੀ ਉਹ ਸਾਰੀ ਉਹ ਕੱਢੀ ਗਈ ਸੀਸੀਟੀਵੀ ਚ ਵੀ ਖਾਲੀ ਸੀ ਹਾਂਜੀ ਹਾਂਜੀ ਸੀਸੀਟੀਵੀ ਦੇ ਵਿੱਚ ਸਾਰੀ ਜੜੀ ਉਹਦੀ ਕਵਰੇਜ ਹੋਈ ਹੈ ਕੋਈ ਆਂਦਾ ਲੱਗਦਾ ਪਛਾਣ ਸਜੇ ਨਹੀਂ ਉਹਦਾ ਮੂੰਹ ਸਾਰਾ ਕਵਰੇਜ ਨਹੀਂ ਤੇ ਵੀ ਉਹਦੀ ਜਿਹੜੀ ਪਛਾਣ ਆ ਸਿਰਫ ਥੋੜੇ ਬਤੇ ਇਹਦੇ ਕੱਪੜਿਆਂ ਤੋਂ ਤੌਰ ਤੋਂ ਆ ਬਾਕੀ ਪੁਲਿਸ ਜਿਹੜੀ ਆਪਣੀ ਕਾਰਵਾਈ ਕਰਨ ਦੀ